ਦੇ ਚਿਹਰੇ ਜਿਹੜੇ ਵਿੱਚ ਭਰੇ ਸਮੇਂ ਦੇ ਵਿੱਚ ਸਮਾਂ ਕੱਢ ਕੇ ਬੰਦੇ ਜਾ ਰਹੇ ਆ। ਵੱਡਾ ਧੰਨਵਾਦ ਹੈ ਬਾਈ। ਰੱਸਾ ਕਸ਼ੀ ਦਾ ਜਿਹੜਾ ਮੁਕਾਬਲਾ ਖੇਡਿਆ ਨਾ ਲੋਹਾਰ ਮਾਜਰਾ ਤੇ ਬੈਂਸਾ, ਇਹ ਟੀਮਾਂ ਜਿਹੜੀਆਂ ਬਿਨਾਂ ਕਿਸੇ ਦੇਰੀ ਤੋਂ, ਲੋਹਾਰ ਮਾਜਰਾ ਤੇ ਬੈਂਸਾ ਦੀਆਂ ਟੀਮਾਂ, ਇਹ ਟੀਮਾਂ ਜਿਹੜੀਆਂ ਬਿਨਾਂ ਕਿਸੇ ਦੇਰੀ ਤੋਂ ਤਿਆਰੀ ਫਿਰ ਕੇ ਆ ਜਾਣਗੀਆਂ। ਬੇਨਤੀ ਹੈ, ਲੋਹਾਰ ਮਾਜਰਾ ਤੇ ਬੈਂਸਾ ਦੀਆਂ ਟੀਮਾਂ ਇਸੇ ਕਬੱਡੀ ਕੱਪ ਤੇ ਨਹੀਂ ਭੁੱਲ ਸਕੇ ਆ, ਪਰ ਕਦੇ ਜਟਾਲੇ ਵਾਲੇ ਗਗਨ ਦਾ ਵੀ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ। ਲੋਹਾਰ ਮਾਜਰਾ ਤੇ ਬੈਂਸਾ ਦੀਆਂ ਟੀਮਾਂ ਆਉਣਗੀਆਂ ਬਿਨਾਂ ਕਿਸੇ ਦੇਰੀ ਤੋਂ।
ਆਓ ਜੀ, ਦੋਨੇ ਟੀਮਾਂ ਜਲਦੀ ਪ੍ਰਵੇਸ਼ ਕਰ ਜਾਓ। ਉਧਰ ਸਾਡੇ ਹਲਕਾ ਰੂਪਨਗਰ ਤੋਂ ਐਮਐਲਏ ਸਾਹਿਬ ਸ਼੍ਰੀਮਾਨ ਦਿਨੇਸ਼ ਚੱਢਾ ਜੀ, ਇਲਾਕੇ ਦਾ ਕਿਰੇ ਮਾਣ ਹੈ ਔਰ ਕਰੀਬੀ ਪਿੰਡ ਮੇਰੇ ਵੀਰੋ ਸਾਡੇ ਦਰਮਿਆਨ ਜਿਹੜੇ ਕਿ ਉਚੇਚੇ ਤੌਰ ਤੇ ਚੱਲ ਕੇ ਆਏ ਨੇ, ਉਹਨਾਂ ਦਾ ਵੀ ਬਹੁਤ ਸਤਿਕਾਰ ਹੈ ਐਡੇ ਵੱਡੇ ਕੱਪ ਦੇ।
ਹੁੰਦੀਆਂ ਰਹਿੰਦੀਆਂ ਹਨ। ਤੇ ਹੁਣ ਮੈਂ ਬੇਨਤੀ ਕਰਾਂ, ਦੋ ਮਿੰਟ ਲਈ ਆ ਕੇ ਆਈ ਹੋਈ ਸੰਗਤ ਦੇ ਰੂਬਰੂ ਹੋਣ।
ਚਨੌਲੀ ਦੇ ਵੱਲੋਂ ਕਰਵਾਏ ਜਾ ਰਹੇ ਇਸ ਕਬੱਡੀ ਟੂਰਨਾਮੈਂਟ ਦੇ ਵਿੱਚ, ਜੋ ਕਿ ਸ਼ਹੀਦ ਬਘੇਲ ਸਿੰਘ ਜੀ, ਸ਼ਹੀਦ ਨਿਰਮਲ ਸਿੰਘ ਜੀ, ਸ਼ਹੀਦ ਅਵਤਾਰ ਸਿੰਘ ਜੀ, ਉਹਨਾਂ ਨੂੰ ਸਮਰਪਿਤ ਹੈ। ਇਸ ਖੇਡ ਮੇਲੇ 'ਚ ਜਿੰਨੇ ਵੀ ਖਿਡਾਰੀ ਪਹੁੰਚੇ ਨੇ ਦੂਰੋਂ ਦੂਰੋਂ, ਮੰਚ ਤੇ ਬਿਰਾਜਮਾਨ ਨਗਰ ਦੀਆਂ, ਸਾਰੇ ਇਲਾਕੇ ਦੀਆਂ ਮੋਹਤਬਰ ਸ਼ਖਸੀਅਤਾਂ, ਸਾਰੇ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲੱਗਦਾ ਅੱਜ ਸਾਡੇ ਸਾਬਕਾ ਸਰਪੰਚ ਸਾਹਿਬ ਸਰਦਾਰ ਭੁਪਿੰਦਰ ਸਿੰਘ ਜੀ ਅੱਜ ਮੇਰੇ ਕੋਲ ਦਿਆਲੂ ਹੋਏ ਵੇ, ਅੱਜ ਮੈਨੂੰ ਡਾਕਟਰ ਬਣਾ ਕੇ ਭੇਜਣਾ, ਉਹਨਾਂ ਦਾ ਵੀ ਧੰਨਵਾਦ। ਸੋ ਸਾਡੇ ਇੱਕ ਅਹੁਦਾ ਹੋਰ ਲਾ ਸਕਦੇ। ਸੋ ਸਾਡੇ ਜਿਹੜੇ ਸਰਪੰਚ ਸਾਹਿਬ ਸਰਦਾਰ ਕੁਲਵਿੰਦਰ ਸਿੰਘ ਜੀ, ਉਹ ਵੀ ਮੰਚ ਤੇ ਬਿਰਾਜਮਾਨ ਨੇ। ਸਾਡੇ ਜਸਵੰਤ ਸਿੰਘ ਬੱਲਾ ਜੀ, ਸਾਡੇ ਭਗਤ ਸਿੰਘ ਜੀ ਚਨੌਲੀ ਸਾਹਿਬ ਤੇ ਸਾਡੇ ਖੇਡਾਂ ਦੀਆਂ ਜਿਹੜੀਆਂ ਚਨੌਲੀ ਦੀਆਂ ਸਾਰੀਆਂ ਹੀ ਵੱਡੀਆਂ ਸ਼ਖਸੀਅਤਾਂ, ਜਿਹਦੇ 'ਚ ਕਬੱਡੀ ਦੇ ਵੱਡੇ ਨਾਮ ਸਰ ਧੰਨਾ ਸਿੰਘ ਜੀ, ਕੁਲਦੀਪ ਸਿੰਘ ਜੀ, ਭੁਪਿੰਦਰ ਸਿੰਘ ਜੀ, ਇਹ ਸਾਰੇ ਹੀ ਅ, ਅਗਵਾਈ ਕਰ ਰਹੇ ਨੇ। ਸਾਡੇ ਬਿੰਦਾ ਜੀ, ਸ਼ਾਹਪੁਰ ਬਿੰਦਾ ਤੋਂ ਦਵਿੰਦਰ ਸਿੰਘ ਬਿੰਦਾ ਜੀ, ਸਰਦਾਰ ਸਿੰਘ ਕੁੰਦਰ ਜੀ, ਜਸਵੀਰ ਸਿੰਘ ਕਾਲਾ ਜੀ, ਡਾਕਟਰ ਸਾਹਿਬ ਕੰਗ ਸਾਹਿਬ ਤੇ ਜੀ ਬਸੀ ਪਿੰਡ ਤੋਂ ਸਾਡੇ ਸਾਡੇ ਰਵਿੰਦਰ ਚਨੌਲੀ ਜੀ ਹਾਜ਼ਰ ਨੇ, ਸਾਡੇ ਸੋਹਣ ਸਿੰਘ ਬਸੀ ਜੀ, ਹਰਦੇਵ ਸਿੰਘ ਬਸੀ ਜੀ, ਉਹ ਸਾਰੇ ਹੀ ਲਗਭਗ ਤਰਲੋਚਨ ਤੋਚਾ ਜੀ, ਸਭ ਦਾ ਧੰਨਵਾਦ ਕਰਦੇ ਹਾਂ। ਤੇ ਕਿਉਂਕਿ ਨਾਮ ਸਾਰੇ ਬੋਲੇ ਜਾ ਸਕਦੇ ਨੇ, ਪਿੰਡ ਬੜਵਾ ਤੇ ਚਨੌਲੀ ਇੱਕੋ ਹੀ ਹੈ, ਨਾਮ ਸਾਰਿਆਂ ਦੇ ਪਤਾ, ਚਾਹੇ ਅੱਧਾ ਘੰਟਾ ਨਾਮ ਬੋਲੀ ਜਾਈਏ। ਸਭ ਦਾ ਬਹੁਤ ਬਹੁਤ ਸਭ ਨੂੰ ਮੁਬਾਰਕਬਾਦ ਇਸ ਖੇਡ ਮੇਲੇ ਦੀ, ਕਿਉਂਕਿ ਸਭ ਤੋਂ ਜ਼ਿਆਦਾ ਜੇ ਅੱਜ ਦੇ ਸਮੇਂ ਦੀ ਲੋੜ ਪੰਜਾਬ ਦੇ ਵਿੱਚ ਹੈ।
ਹੁੰਦੀਆਂ ਰਹਿੰਦੀਆਂ ਹਨ। ਤੇ ਹੁਣ ਮੈਂ ਬੇਨਤੀ ਕਰਾਂ, ਦੋ ਮਿੰਟ ਲਈ ਆ ਕੇ ਆਈ ਹੋਈ ਸੰਗਤ ਦੇ ਰੂਬਰੂ ਹੋਣ।
ਤੇ ਉਹਨਾਂ ਦੇ ਸਾਡੇ ਗੁਆਂਢੀ ਪਿੰਡ ਨਗਰ ਬੜਵਾ ਤੋਂ ਸਰਪੰਚ ਨੌਜਵਾਨ ਅਵਤਾਰ ਸਿੰਘ ਜੀ, ਕਾਲਾ ਜੀ ਤੇ ਨਾਲ ਡਾਇਰੈਕਟਰ ਸਾਹਿਬ, ਹੋਰ ਜਿੰਨੇ ਵੀ ਦਰਜਾ ਬਦਰਜਾ ਇਹਨਾਂ ਦੇ ਨਾਲ ਸਾਡੇ ਇਸ ਖੇਡ ਮੇਲੇ ਦੀ ਰੌਣਕ ਨੂੰ ਵਧਾਉਣ ਦੇ ਲਈ ਪਹੁੰਚੇ ਹਨ। ਸਾਰਿਆਂ ਨੂੰ ਜੀ ਆਇਆਂ ਤੇ ਧੰਨਵਾਦ ਕੀਤਾ ਜਾਂਦਾ ਹੈ, ਕਿਉਂਕਿ ਜੋ ਚੱਢਾ ਸਾਹਿਬ ਜੀ ਦੀ ਕਾਰਜਸ਼ੈਲੀ ਹੈ, ਉਹ ਸਾਰਿਆਂ ਨੂੰ ਪਤਾ ਹੈ ਕਿ ਬੜੇ ਹੀ ਸੁਚੱਜੇ ਢੰਗ ਦੇ ਨਾਲ ਆਪਣੇ ਹਲਕੇ ਦੀ ਰਹਿਨਮਾਈ ਅਤੇ ਹਲਕੇ ਦੇ ਜੋ ਕੰਮਕਾਜ ਉਹ ਕਰ ਰਹੇ ਨੇ, ਕਰਵਾ ਰਹੇ ਨੇ।
ਲੁੱਟੀਆਂ ਪਾਉਂਦੀ ਫਿਰੇ ਜਵਾਨੀ,
ਵੀ ਆਲੇ ਹਿੱਲੇ ਹੱਥ ਪਾਸੇ ਲੁੱਟੀਆਂ ਪਾਉਂਦੀ ਫਿਰੇ ਜਵਾਨੀ। ਅਗਲੀ ਕਬੱਡੀ ਕਹਿੰਦੇ ਪਾਉਣ ਦੇ ਲਈ ਨੌਜਵਾਨ ਕਹਿੰਦੇ ਤਿਆਰ ਪਰ ਤਿਆਰ ਹੈ। ਵੱਡਾ ਮੈਚ ਜਿਹੜਾ ਹਿੱਟ ਹਜੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਔਰ ਸਾਹਮਣੇ ਕਬੱਡੀ ਪੈ ਗਈ ਹੈ ਇਸ ਸਮੇਂ ਕਹਿੰਦੇ ਨੌਜਵਾਨ ਉਹ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਕੇ ਮੈਂ ਵੀ ਲੱਗਦਾ ਆ ਕਿਹੜਾ ਕਬੱਡੀ ਪਾਉਣ ਦੇ।
ਜਰਾ ਦੇਖ ਲਿਆ ਕਰੋ ਜਾਂ ਵੀਡੀਓ ਬਣਾਉਂਦੇ, ਜਰਾ ਥੱਲੇ ਨੂੰ ਥੱਲੇ ਨੂੰ ਵਿੱਚ ਆਏ ਵੀ ਵਿੱਚ।
ਔਰ ਚਨੌਲੀ ਪਿੰਡ ਆ ਮੇਰੇ ਮਿੱਤਰੋ, ਆਓ ਮਹਿੰਗੇ ਮੁੱਲ ਦੀ ਧਰਤੀ, ਪੰਜਾਬ ਦੀ ਧਰਤੀ ਹੈ। ਹਰੇਕ ਨੰਬਰ ਤੇ ਰੌਲਾ ਵਾਲਾ ਚੱਲਦਾ ਮੇਰੇ ਮਿੱਤਰੋ, ਹਰੇਕ ਨੰਬਰ ਤੇ ਰੌਲਾ ਵਾਲਾ। ਲਓ ਕਬੱਡੀ ਪਾਉਣ ਦੇ ਲਈ ਚਮਕੌਰ ਸਾਹਿਬ ਦੀ ਧਰਤੀ ਦਾ ਨਜ਼ਰ ਤਿਆਰ ਬਰ ਤਿਆਰ ਆ। ਸਲੀਮ ਭਾਜੀ, ਕਰ ਲਿਓ ਗੱਲ ਮੁੰਡੇ ਦੀ।
ਆਓ ਸਾਹਮਣੇ ਕਹਿੰਦੇ ਮੇਰੇ ਵੀਰੋ ਵੱਡਾ ਧੰਨਵਾਦ ਕਰਦੇ ਆ ਵੀ ਥਾਣੇ ਕਲਾਂ ਤੋਂ ਕਹਿੰਦੇ ਬਹੁਤ ਬੜਾ ਧੰਨਵਾਦ ਕਰਦੇ ਆ ਕਹਿੰਦੇ।
ਭਾਈ ਠੀਕ ਹੈ, ਵਧੀਆ।
ਸਰ ਜੀ, ਤੁਸੀਂ ਅੱਜ ਦੀ ਜੋ ਪੀੜ੍ਹੀ ਹੈ, ਅੱਜ ਦੇ ਨੌਜਵਾਨ ਸਾਡੇ ਕੁਰਾਹੇ ਪਏ ਹੋਏ ਆ, ਇਹਨਾਂ ਨੂੰ ਕਿਆ ਸੰਦੇਸ਼ ਦੇਣਾ ਚਾਹੁੰਦੇ ਜੀ?
ਆਪਾਂ ਇਕੱਠੇ ਹੋ ਕੇ ਜੋ ਸੀਐਮ ਸਾਹਿਬ ਨੇ ਮੁਹਿੰਮ ਚਲਾਈ ਹੈ ਪੰਜਾਬ 'ਚ, ਪੰਜਾਬ ਦੀ ਜਵਾਨੀ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਣ ਲਈ, ਉਹਦਾ ਸਾਥ ਦਈਏ, ਖੇਡਾਂ ਨੂੰ ਪ੍ਰਮੋਟ ਕਰੀਏ। ਜਿਵੇਂ ਅੱਜ ਚਨੌਲੀ ਵਾਲੇ ਅਲੀ ਰਾਏ ਕਲੱਬ ਵਾਲੇ ਖੇਡਾਂ ਨੂੰ ਪ੍ਰਮੋਟ ਕਰ ਰਹੇ ਨੇ ਖੇਡ ਮੇਲਾ ਕਰਾ ਕੇ, ਐਦੇ ਸੂਬੇ ਅੰਦਰ ਖੇਡਾਂ ਨੂੰ ਪ੍ਰਮੋਟ ਕਰੀਏ ਔਰ ਜਿਹੜੇ ਨਸ਼ੇ ਦੇ ਸੌਦਾਗਰ ਨੇ ਉਹਨਾਂ ਦੇ ਘਰ ਢਾਹਣ ਦੀ ਜੋ ਮੁਹਿੰਮ ਪੰਜਾਬ ਸ਼ੁਰੂ ਕੀਤੀ ਗਈ ਹੈ, ਉਹਦੇ ਵਿੱਚ ਵੀ ਸਾਰੇ ਪੰਜਾਬ ਦੇ ਨੌਜਵਾਨ ਸਹਿਯੋਗ ਦੇਣ ਤੇ ਪੰਜਾਬ ਨੂੰ ਜੋ ਜਾਹੋ ਜਲਾਲ ਗੁਰੂ ਸਾਹਿਬ ਨੇ ਬਖਸ਼ਿਆ, ਆਪਾਂ ਉਸ ਰਾਹ ਤੇ ਪੰਜਾਬ ਨੂੰ ਲੈ ਕੇ ਜਾਈਏ।
ਮੈਂ ਜੀ ਸਰ ਜੀ, ਸਾਡੀ ਇੱਕ ਮੇਨ ਪ੍ਰੋਬਲਮ ਹੈ ਜੀ ਸਭ ਤੋਂ ਵੱਡੀ, ਵੀ ਜੇ ਤੁਸੀਂ ਇਹਨਾਂ ਨੂੰ ਛੇਤੀ ਛੇਤੀ ਹੱਲ ਕਰਾਓ, ਸ਼ਮਸ਼ਾਨ ਘਾਟ ਦੀ ਜਿਹੜੀ ਪੱਕੀ ਸੜਕ ਹੈ, ਇਹ ਪਹਿਲ ਦੇ ਆਧਾਰ ਤੇ ਜੇ ਬਣਾਈ ਜਾਵੇ ਤਾਂ ਸਾਡੇ ਪਿੰਡ ਦਾ ਬਹੁਤ ਬੜਾ ਸੁਧਾਰ ਹੋ ਸਕਦਾ ਜੀ।
ਜੀ ਬਿਲਕੁਲ ਜੀ, ਉਹ ਜ਼ਰੂਰ ਬਣੇਗੀ। ਮੰਚ ਤੇ ਵੀ ਮੰਗ ਰੱਖੀ ਸੀਗੀ ਤੇ ਉਹ ਸ਼ਮਸ਼ਾਨ ਘਾਟ ਵਾਲੀ ਸੜਕ ਜਿਹੜੀ ਕੱਚੀ ਹੈ ਉਹਨੂੰ ਪੱਕੀ ਕਰਾਂਗੇ।
ਠੀਕ ਹੈ, ਧੰਨਵਾਦ।
ਆਓ ਖੇਡ ਦੇ ਮੈਦਾਨ ਵਿੱਚ ਕਹਿੰਦੇ ਸੁੱਖਾ ਕਬੱਡੀ ਪਾਉਣ ਦੇ ਲਈ ਫੇਰ ਤਿਆਰ ਬਰ ਤਿਆਰ ਆ। ਉਧਰੋਂ ਚਾਰ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ, ਵੀ ਬੰਦਾ ਨਹੀਂ ਉਹ ਕੁੱਤਿਆਂ ਦੀ ਜਾਤ ਹੋਣੀ ਆ। ਉਹ ਕੱਢਦਾ ਏ ਗਾਲ ਜਿਹੜਾ ਸੁੱਕੀ ਭੈਣ ਨੂੰ, ਜਿਹਨੇ ਪਿਓ ਦੀ ਦਾੜ੍ਹੀ ਨੂੰ ਹੱਥ ਪਾ ਲਿਆ। ਉਹ ਗਿੱਟਾ ਖੋੜਾ ਇਹ ਜਿਹਨੇ ਪੁੱਤ ਕਹਿਣ ਨੂੰ ਵੀ ਗਲੀਆਂ 'ਚ ਟੌਮ ਸ਼ੋਮ ਬੜੇ ਘੁੰਮਦੇ, ਜੰਮਣੇ ਨਹੀਂ ਮਾਣਕ ਤੇ ਛਿੰਦੇ ਸੋਹਣੇ ਆ।
ਆਓ ਮਾਮਾ ਦੀ ਜੋ ਸ਼ਕਤੀ ਆ ਚਮੂਨ ਦੀ ਦਲੇਰੀ, ਆਓ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਮਾਮਾ ਨੇ ਕਿਹੜੇ ਬਲੀ ਸ਼ੇਰ ਪੁੱਤਰ ਲਓ ਜੱਸ ਕਰਨੀ ਕਿਹੜੇ ਕਬੱਡੀ ਪੈ ਚੁੱਕੀ ਹੈ। ਕੈਨੇਡਾ ਵੀ ਲਵੀ ਕਾਗਲਿਆ ਇਹ ਸਾਲ ਆਹ ਖਿਡਾਰੀ ਨੇ ਕਿਹੜੇ ਬੱਲੇ ਬੱਲੇ ਕਰਾਈ ਆ। ਲਓ ਇੱਕੋ ਜਿਹਾ ਅੰਦਾਜ਼ ਹੈ ਖਿਡਾਰੀਆਂ ਦਾ, ਪਰ ਜੱਸ ਕਰਨ ਕਿਹੜੇ ਤਕੜਾ ਕਜੋੜੀਆ। ਲਓ ਅਗਲੀ ਕਬੱਡੀ ਨਨੋਟੀ ਵਾਲਾ।
ਲਓ ਖੇਡ ਦੇ ਮੈਦਾਨ ਵਿੱਚ ਕਹਿੰਦੇ ਆਹ ਭੋਲਾ ਕਬੱਡੀ ਪਾ ਰਿਹਾ। ਜਸਪਾਲ ਸ਼ਨੀ ਜੀ ਕਹਿੰਦੇ ਅੱਜ ਦੇ ਖੇਡ ਮੇਲੇ ਨੂੰ ਉਹ ਸਿੱਧਾ ਪ੍ਰਸਾਰਣ ਕਰ ਰਿਹਾ, ਸਿੱਧੀਆਂ ਤਾਰਾਂ ਜੋੜ ਦਿੱਤੀਆਂ ਨੇ। ਔਰ ਸਾਹਮਣੇ ਪੈ ਗਏ ਪੜਾਕੇ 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 ਫਿੱਦੇ ਉਹ ਕਾਕੇ ਖੀਰੇ ਪੜਾਕੇ ਪੈਂਦੇ ਆ ਵੀ ਧਰਤ ਕਦੇ ਚਨੌਲੀ ਪੜਦੀ ਆ ਮੇਰੇ ਮਿੱਤਰੋ।
ਆਓ ਪੈ ਗਏ ਮੇਰੇ ਮਿੱਤਰੋ,
ਸ਼੍ਰੀ ਅਨੰਦਪੁਰ ਸਾਹਿਬ ਦਾ ਇਲਾਕਾ ਔਰ ਵੱਡੇ ਮਾਲੇ ਇਸੇ ਧਰਤੀ ਤੇ ਪੁੱਜੇ ਹੋਏ ਆ। ਰਾਜਨ ਮੰਗੂ ਦਾ ਕਿਤੇ ਪਿਆਰ ਆਓ ਬਾਬਾ ਦੇ ਨਾਲ ਭਰਾਵਾਂ ਤੋਂ ਵਧ ਕੇ ਪਿਆਰ ਆ ਮੇਰੇ ਮਿੱਤਰੋ। ਉਹ ਵੀ ਭਰਾ ਚੇਚੇ ਤੌਰ ਤੇ ਆਇਆ ਹੋਇਆ। ਸਲੀਮ ਵਰਗੇ, ਪਾਟੀ ਫਤਿਹਪੁਰੀਆ, ਵਿਸ਼ਾਲ ਧਲੂ ਵਰਗੇ ਆਏ ਹੋਏ ਆ ਔਰ ਨਾਲ ਬਰੇ ਸਾਰੀ ਕਦੇ ਵਜ਼ੀਰ ਬਣੇ ਪੁੱਜੇ ਹੋਏ ਆ। ਇਹ ਧਰਤ ਤੇ ਵੱਡਾ
ਲਾਓ ਹਰਮਨ ਹਰਮਨ ਉੱਡਦੀਆਂ ਧੂੜ ਛੂੰਦੀਆਂ ਅਸਮਾਨਾਂ ਨਾਲ, ਨਸ਼ੇ ਤੋਂ ਬਚਾਈ ਰੱਬਾ ਆ ਸੋਹਣੇ ਜਵਾਨਾਂ ਨਾਲ। ਟਰਾਈ ਕਿਰੇ ਵੱਡੀ ਪੁਆਇੰਟ ਜੋੜ ਗਿਆ। ਉਧਰੋਂ ਦਵਿੰਦਰ ਦੇ ਕਿਰੇ ਯਾਰ ਮਿੱਤਰਾ ਜਿਹੜੇ ਕਿਰੇ ਵੱਡੀ ਗਿਣਤੀ।